ਫਰੇਮ ਕਰਿਓ ਹੁਣ ਬਾਬਾ ਜੀ। ਹਾਂਜੀ।
ਅੱਜ ਮੈਂ ਔਜਲਾ ਸਾਹਿਬ ਤੇ ਤਮਾਮ ਸਾਰੇ ਸਾਥੀਆਂ ਦੇ ਨਾਲ ਗੁਰੂ ਘਰ ਦੇ ਸਾਂਝੀ ਵਾਰਤਕ ਦਾ ਜਿਹੜੇ ਪ੍ਰਤੀਕ ਹੈ, ਉੱਥੇ ਮੈਂ ਨਤਮਸਤਕ ਹੋਣ ਵਾਸਤੇ ਆਇਆ ਹਾਂ। ਔਰ ਜਿਸ ਪ੍ਰਕਾਰ ਇਹ ਔਜਲਾ ਸਾਹਿਬ ਨੇ ਵੀ ਮੈਨੂੰ ਜਾਣਕਾਰੀ ਦਿੱਤੀ ਤੇ ਮੀਡੀਆ ਦੇ ਰਾਹੀਂ ਵੀ ਇਹ ਜਾਣਕਾਰੀ ਮਿਲੀ, ਕਿਸ ਪ੍ਰਕਾਰ ਸਾਡੇ ਇਸ ਅਸਥਾਨ ਨੂੰ ਮਗਰਲੇ ਕਈ ਦਿਨਾਂ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਈਮੇਲ ਦੇ ਰਾਹੀਂ, ਮੈਨੂੰ ਲੱਗਦਾ ਕਿ ਇਹ ਬੜੀ ਦੁਖਦਾਈ ਘਟਨਾ ਹੈ, ਬੜਾ ਦੁਖਦਾਈ ਘਟਨਾਕ੍ਰਮ ਹੈ, ਕਿਉਂਕਿ ਇੱਥੇ ਨਾ ਕੋਈ ਜਾਤ ਪਾਤ ਹੈ, ਇਹ ਸਭ ਦਾ ਸਾਂਝਾ ਘਰ ਹੈ ਜਿਹੜਾ ਸਾਡੇ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ।
ਰਿਪੋਰਟ ਤਾਂ ਨਹੀਂ ਕਰ ਰਹੇ ਉਧਰ ਆ ਜਾਓ ਭਾਜੀ ਤੁਸੀਂ ਇੱਕ ਮਿੰਟ।
ਔਰ ਇੱਥੇ ਆ ਕੇ ਸਭ ਦੀਆਂ, ਨਾ ਕੇਵਲ ਸਿੱਖਾਂ ਦੀਆਂ, ਹਰ ਵਿਅਕਤੀ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਅਰਦਾਸਾਂ ਪੂਰੀਆਂ ਹੁੰਦੀਆਂ। ਇਸ ਘਰ ਤੇ ਜਦੋਂ ਬੰਦਾ ਆਉਂਦਾ ਹੈ ਤੇ ਉੱਥੋਂ ਫਿਰ ਕੁਝ ਨਾ ਕੁਝ ਲੈ ਕੇ ਜਾਂਦਾ ਹੈ। ਉਸ ਘਰ ਦੇ ਵਾਸਤੇ ਬੜੇ ਬੜੇ ਇੱਥੇ ਹਮਲੇ ਹੋਏ, ਬੜੀਆਂ ਬੜੀਆਂ ਘਟਨਾਕ੍ਰਮ ਹੋਏ, ਬੜੀਆਂ ਬੜੀਆਂ ਤਾਕਤਾਂ ਇੱਧਰ ਉੱਧਰ, ਮਾੜੇ ਹਾਲਾਤ ਰਹੇ Punjab ਦੇ, ਲੇਕਿਨ ਇਸ ਘਰ ਨੂੰ ਹਮੇਸ਼ਾ ਜਿਹੜੀਆਂ ਪਰੰਪਰਾਵਾਂ ਸਨ, ਆਪਣੀਆਂ ਪਾਰਟੀਆਂ ਤੋਂ ਆਸੇ-ਪਾਸੇ ਉੱਪਰ ਉੱਠ ਕੇ, ਹਰ ਆਪਣੀਆਂ ਧਰਮ ਵੋਟ ਪਾਸੇ ਉੱਪਰ ਉੱਠ ਕੇ ਇਸ ਘਰ ਦੀ ਗੱਲ ਹਮੇਸ਼ਾ। ਸੋ ਇਹ ਜਿਹੜੀ ਈਮੇਲ ਆ ਰਹੀ ਹੈ, ਮੈਂ ਸ਼ਰਮਿੰਦਾ ਹਾਂ, ਮੈਂ ਵੀ ਮੈਂਬਰ ਆਫ ਪਾਰਲੀਮੈਂਟ ਹਾਂ, ਕਿ ਹਜੇ ਤੱਕ ਸਾਡੀਆਂ ਸਰਕਾਰਾਂ ਨੇ ਜੇ ਇਸ ਘਰ ਨੂੰ ਜਿਸ ਪ੍ਰਕਾਰ ਦੀਆਂ ਧਮਕੀ ਭਰੀਆਂ ਈਮੇਲਸ ਆ ਰਹੀਆਂ, ਉਹਨਾਂ ਬਾਰੇ ਹਜੇ ਕੋਈ ਕੋਗਨੀਜੈਂਸ ਨਹੀਂ ਲਿਆ, ਯਾਨੀ ਉਹਨਾਂ ਤੇ ਕਿਸੇ ਪ੍ਰਕਾਰ ਦਾ ਕੋਈ ਨਾ ਤਾਂ ਸਰਕਾਰ ਦਾ 2 ਦਿਨ ਸੈਸ਼ਨ ਚੱਲਿਆ, 3 ਦਿਨ, ਉਹਦੇ ਵਿੱਚ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ Punjab ਦੇ ਮੁੱਖ ਮੰਤਰੀ ਵੱਲੋਂ ਜਾਂ Punjab ਦੀ ਸਰਕਾਰ ਵੱਲੋਂ, ਤੇ ਨਾ ਹੀ ਕੇਂਦਰ ਸਰਕਾਰ ਨੇ ਕਿਸੇ ਪ੍ਰਕਾਰ ਦੀ ਕੋਈ ਗੱਲਬਾਤ ਟਿੱਪਾ ਟਿੱਪਣੀ ਕੀਤੀ, ਕਿਉਂਕਿ ਇਹ ਕੋਈ ਛੋਟਾ ਸਥਾਨ ਤਾਂ ਨਹੀਂ ਹੈ। ਸਾਈਬਰ ਕ੍ਰਾਈਮ ਤਾਂ ਦੇਸ਼ ਦੇ ਅੰਦਰ ਰੋਜ਼ਾਨਾ ਹੁੰਦੇ, ਲੇਕਿਨ ਇਸ ਤਰ੍ਹਾਂ ਦੇ ਹੁਣ ਤੱਕ ਦੇਸ਼ ਦੇ ਗ੍ਰਹਿ ਮੰਤਰੀ ਤੇ Punjab ਦੇ ਮੁੱਖ ਮੰਤਰੀ ਨੂੰ ਇਹਦੇ ਤੇ ਕੋਈ ਨਾ ਕੋਈ ਵੱਡਾ ਉਪਰਾਲਾ ਕਰਨਾ ਚਾਹੀਦਾ ਸੀਗਾ। ਤੇ ਪੁਲਿਸ ਦਾ ਦਾਅਵਾ ਹੈ ਕਿ ਅਸੀਂ ਉਸ ਈਮੇਲ ਵਾਲੇ ਨੂੰ ਫੜ ਲਿਆ, ਲੇਕਿਨ ਇਸ ਤੋਂ ਬਾਅਦ ਜਾਣਕਾਰੀ ਦੇ ਮੁਤਾਬਕ ਕਿ ਈਮੇਲ ਦੁਬਾਰਾ ਆਈ ਹੈ, ਉਹਦੇ ਚ ਉਹਨੇ ਈਮੇਲ ਜਿਹਨੇ ਲਿਖੀ, ਉਹਨੇ ਕਿਹਾ ਕਿ ਪੁਲਿਸ ਨੇ ਗਲਤ ਬੰਦਾ ਫੜਿਆ ਹੈ।
ਇਹਦਾ ਮਤਲਬ ਤੁਸੀਂ ਦੇਖੋ ਕਿੰਨਾ ਸ਼ਾਤਰ ਆਦਮੀ ਹੋਏਗਾ। ਮੈਂ ਤੇ ਔਜਲਾ ਸਾਹਿਬ ਗੱਲ ਕਰ ਰਹੇ ਸੀ ਕਿ ਜਿਹੜਾ ਬੰਦਾ ਹਜੇ ਤੱਕ Punjab ਪੁਲਿਸ ਦੀ ਜਾਂ ਸਰਕਾਰ ਦੀਆਂ ਨਜ਼ਰਾਂ ਤੋਂ ਇੰਨੇ ਦਿਨਾਂ ਤੋਂ ਬਚ ਰਿਹਾ ਹੈ, ਇਸ ਸਥਾਨ ਤੇ ਤਾਂ ਕੋਈ ਪਰਿੰਦਾ ਵੀ ਅਗਰ ਪਰ ਮਾਰਦਾ ਹੈ, ਮੈਂ ਸਮਝਦਾ ਕਿ ਉਹਦੇ ਵੀ ਖਬਰ ਹੋਣੀ ਚਾਹੀਦੀ ਹੈ ਸਰਕਾਰਾਂ ਨੂੰ। ਦੋਨਾਂ ਸਰਕਾਰਾਂ ਦਾ ਬਹੁਤ ਵੱਡਾ ਨੈਟਵਰਕ ਹੈਗਾ ਔਰ ਮੈਂ ਕਹਿੰਦਾ ਕਿ ਦੋਨੋਂ ਸਰਕਾਰਾਂ, ਕਿਉਂਕਿ ਇੱਥੇ ਆਈਬੀ ਦੇ ਲੋਕ ਵੀ ਨੇ Punjab ਦੇ ਅੰਦਰ, ਇੰਟੈਲੀਜੈਂਸ ਬਿਊਰੋ ਜਿਹਨੂੰ ਸਿੱਧੀ ਸਿੱਧੀ ਗ੍ਰਹਿ ਮੰਤਰੀ ਡੀਲ ਕਰਦੇ ਨੇ, ਇੱਥੇ ਆਫਿਸਿਸ ਐਨਆਈਏ ਦੇ ਵੀ ਨੇ ਔਰ Punjab ਸਰਕਾਰ ਦਾ ਵੀ ਇੱਕ ਇੰਟੈਲੀਜੈਂਸ ਵਿੰਗ ਹੈਗਾ ਹੁਣ ਤੱਕ ਔਰ ਸਾਈਬਰ ਵਿੰਗ ਹੈਗਾ, ਉਰੇ ਏਡੀਜੀਪੀ ਲਾਏ ਜਾਂਦੇ ਨੇ। ਲੇਕਿਨ ਅਫਸੋਸ ਦੀ ਗੱਲ ਹੈਗੀ ਕਿ ਹਜੇ ਤੱਕ ਅਸੀਂ ਉਹ ਵਿਅਕਤੀ ਦੀ ਤਲਾਸ਼ ਨਹੀਂ ਕਰ ਸਕੇ। ਮੈਂ ਹੁਣੇ ਏਡੀਜੀਪੀ ਲਾਅ ਐਂਡ ਆਰਡਰ ਨਾਲ ਗੱਲ ਕੀਤੀ ਸੀ, ਅਰਪਿਤ ਸ਼ੁਕਲਾ ਜੀ ਨਾਲ। ਡੀਜੀਪੀ ਸਾਹਿਬ ਨੇ ਮੇਰਾ ਫੋਨ ਨਹੀਂ ਚੱਕਿਆ ਔਰ ਮੈਂ ਔਜਲਾ ਸਾਹਿਬ ਨੂੰ, ਕਿਉਂਕਿ ਇਹਨਾਂ ਨੂੰ ਵੀ ਉਹ ਈਮੇਲ ਦੀ ਕਾਪੀ ਇਹਨਾਂ ਕੋਲੇ ਹੈਗੀ ਆ, ਮੈਂ ਹੋਮ ਅਫੇਅਰ ਕਮੇਟੀ ਦਾ ਮੈਂਬਰ ਆ, ਸਟੈਂਡਿੰਗ ਕਮੇਟੀ ਦਾ। 22 ਤਰੀਕ ਨੂੰ ਉਹਦੀ ਮੀਟਿੰਗ ਹੈਗੀ ਹੈ ਔਰ ਹੈ ਵੀ ਸਾਈਬਰ ਕ੍ਰਾਈਮ ਤੇ। ਅਸੀਂ ਮਗਰਲੇ ਦਿਨਾਂ ਤੋਂ ਸਾਈਬਰ ਕ੍ਰਾਈਮ ਤੇ ਚਰਚਾ ਕਰ ਰਹੇ ਹਾਂ ਸੀਬੀਆਈ ਦੇ ਲੋਕਾਂ ਨਾਲ, ਐਨਆਈਏ ਦੇ ਲੋਕਾਂ ਨਾਲ ਕਿ ਇਹ ਸਾਈਬਰ ਕ੍ਰਾਈਮ ਕਿਉਂ ਵੱਧ ਰਿਹਾ, ਬੈਂਕਸ ਦੇ ਲੋਕਾਂ ਨਾਲ, ਸੈਬੀ ਦੇ ਲੋਕਾਂ ਨਾਲ। ਇਹ ਮੈਂ 22 ਤਰੀਕ ਨੂੰ ਔਜਲਾ ਸਾਹਿਬ ਦੇ ਜਿਹੜੀ ਕੋਲੇ ਚਿੱਠੀ ਆ, ਉਹਨੂੰ ਲੈ ਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਉਸ ਸਟੈਂਡਿੰਗ ਕਮੇਟੀ ਦੇ ਵਿੱਚ ਇਹ ਗੱਲ ਚੱਕਾਂਗਾ ਕਿ ਇੰਨੀ ਦੇਰੀ ਕਿਉਂ ਹੈ, ਇਹਨੂੰ ਇਮੀਡੀਏਟਲੀ ਸਾਨੂੰ ਭਾਲੋ ਕਿ ਇਹ ਕੌਣ ਬੰਦਾ ਸਾਨੂੰ ਧਮਕੀ ਭਰੇ ਖਤ ਲਿਖ ਰਿਹਾ ਜਾਂ ਚਿੱਠੀ ਲਿਖ ਰਿਹਾ। ਨਾਲ ਦੀ ਨਾਲ ਮੈਂ ਇਹਨਾਂ ਨੂੰ ਇੱਕ ਟੈਕਨੀਕਲ ਲੜਕਾ ਹੈਗਾ ਜਿਹੜਾ ਸਾਈਬਰ ਸਿਕਿਉਰਿਟੀ ਦਾ ਕਾਫੀ ਵੱਡਾ ਇੰਟਰਪ੍ਰੀਨਿਓਰ ਹੈਗਾ, ਉਹਦੇ ਬਾਰੇ ਵੀ ਮੈਂ ਮੈਨੇਜਰ ਸਾਹਿਬ ਨੂੰ ਉਹਦਾ ਨਾਮ ਦੱਸ ਕੇ ਆਇਆ ਕਿ ਤੁਸੀਂ ਉਹਦੇ ਨਾਲ ਇੱਕ ਸੰਪਰਕ ਕਰੋ ਤਾਂ ਜੋ, ਔਰ ਉਹ ਲਾਅ ਐਂਡ ਆਰਡਰ ਡੀਜੀਪੀ ਨੂੰ ਵੀ ਮੈਂ ਦੱਸਿਆ ਕਿ ਉਹਨਾਂ ਨਾਲ ਸੰਪਰਕ ਕਰੋ ਤਾਂ ਜੋ ਜੇ ਤੁਹਾਡੇ ਕੋਲੇ ਉਹ ਟੂਲਸ ਨਹੀਂ ਹੈ ਅਵੇਲੇਬਲ ਜਾਂ ਤੁਹਾਡੇ ਕੋਲੇ ਟੈਕਨੀਕਲ ਬੰਦੇ ਨਹੀਂ ਹੈ ਉਹ, ਵੈਸੇ ਤਾਂ ਇਹ ਨਲਾਇਕੀ ਹੈ Punjab ਦੀ ਸਰਕਾਰ ਦੀ ਕਿ ਸਾਈਬਰ ਕ੍ਰਾਈਮ ਦਿਨ ਬ ਦਿਨ ਵੱਧ ਰਿਹਾ, ਇਹਨਾਂ ਕੋਲੇ ਟੈਕਨੀਕਲ ਬੰਦੇ ਹੀ ਹੈ ਨਹੀਂ। ਜੇ ਤੁਹਾਨੂੰ ਨਹੀਂ ਸਮਝ ਆ ਰਿਹਾ ਤਾਂ ਉਹ ਪ੍ਰਾਈਵੇਟ ਇੰਟਰਪ੍ਰੀਨਿਓਰ ਨਾਲ ਗੱਲਬਾਤ ਕਰਕੇ ਇਹਦਾ ਜਲਦ ਤੋਂ ਜਲਦ ਮਸਲਾ ਹੱਲ ਹੋਣਾ ਚਾਹੀਦਾ। ਹੋ ਸਕਦਾ ਕੋਈ ਬੇਵਕੂਫ ਹੋਵੇ, ਹੋ ਸਕਦਾ ਕੋਈ ਅਗਿਆਨੀ ਹੋਵੇ, ਹੋ ਸਕਦਾ ਕੋਈ ਨਸ਼ੇੜੀ ਹੋਵੇ, ਲੇਕਿਨ ਹੋ ਸਕਦਾ ਕੋਈ ਸੀਰੀਅਸ ਐਲੀਮੈਂਟ ਵੀ ਹੋਵੇ। ਜਿੰਨਾ ਚਿਰ ਉਸ ਵਿਅਕਤੀ ਦਾ ਸਾਨੂੰ ਪਤਾ ਨਹੀਂ ਲੱਗਦਾ, ਓਨਾ ਚਿਰ ਕੀ ਕਹਿ ਸਕਦੇ ਹਾਂ? ਸੋ ਆਸ ਕਰਦਾ ਹੁਣੇ ਹੁਣੇ ਸਰਕਾਰ ਦੇ ਨੁਮਾਇੰਦੇ ਵੀ ਅੰਦਰ ਪਹੁੰਚੇ, ਇਹ ਤੋਂ ਪਹਿਲਾਂ ਪਤਾ ਲੱਗਿਆ ਕਿ Punjab ਸਰਕਾਰ ਦਾ ਕੋਈ ਵੀ ਨੁਮਾਇੰਦਾ ਇਹਨਾਂ ਦੇ ਕੋਲੇ ਕੋਈ ਪਿਛਲੇ 6 ਦਿਨ ਤੋਂ ਨਹੀਂ ਪਹੁੰਚਿਆ। ਤੇ ਔਜਲਾ ਸਾਹਿਬ ਨੇ ਜਦੋਂ ਇਸ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੀ, ਪ੍ਰਤਾਪ ਸਿੰਘ ਬਾਜਵਾ ਨੂੰ ਇੱਥੇ ਸੱਦਿਆ, ਮੈਨੂੰ ਸੱਦਿਆ, ਆਸੇ-ਪਾਸੇ ਹੋਰ ਇਹਨਾਂ ਨੇ ਦਿੱਲੀ ਦੇ ਅੰਦਰ ਪਾਰਲੀਮੈਂਟੇਰੀਅਨਸ ਨਾਲ ਗੱਲ ਕੀਤੀ ਹੈ। ਸੋ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਆਪਦੀ ਸੇਵਾ ਨਿਭਾਉਣੀ ਚਾਹੀਦੀ ਹੈ, ਕਿਉਂਕਿ ਇਹ ਗੁਰੂ ਦਾ ਘਰ ਹੈ ਤੇ ਅਸੀਂ ਸਾਰੇ ਇੱਥੇ ਸੇਵਾ ਨਿਭਾਉਣ ਵਾਸਤੇ ਖੜੇ ਹਾਂ। ਇਹ ਸਭ ਦੀ ਆਪਣੀ ਆਪਣੀ ਜ਼ਿੰਮੇਵਾਰੀ ਹੈ ਔਰ ਮੈਂ ਆਸ ਕਰਦਾ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਉਪਰਾਲਾ ਕਰਕੇ ਉਸ ਵਿਅਕਤੀ ਦਾ, ਇਸ ਸ਼ਰਾਰਤੀ ਅਨਸਰ ਦਾ ਜਾਂ ਜੋ ਵੀ ਉਹ ਵਿਅਕਤੀ ਹੈ, ਉਹਦਾ ਰੌਲਾ ਪਾਵਾਂਗੇ ਔਰ ਪੜਤਾਲ ਕਰਾਂਗੇ।
ਲੇਕਿਨ ਜੀ, ਅੱਜ ਬੀਜੇਪੀ ਦੇ ਲੀਡਰ ਆਏ ਸੀ, ਉਹਨਾਂ ਦਾ ਕਹਿਣਾ ਸੀ ਕਿ Punjab ਸਰਕਾਰ ਧਮਕੀ ਦੇਗੀ ਤੇ ਅਸੀਂ ਹੈਲਪ ਕਰਨ ਨੂੰ ਤਿਆਰ ਆ। ਕੀ ਇਸ ਮਾਮਲੇ ਕਹਿਣ ਦੀ ਲੋੜ ਹੈਗੀ?
ਦੱਸੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹੈ, ਤੁਸੀਂ ਈਡੀ ਜਿੱਥੇ ਮਰਜ਼ੀ ਭੇਜ ਦਿੰਦੇ ਹੋ, ਤੁਸੀਂ ਜਿੱਥੇ ਮਰਜ਼ੀ ਸੀਬੀਆਈ ਭੇਜ ਦਿੰਦੇ ਹੋ, ਜਿੱਥੇ ਮਰਜ਼ੀ ਤੁਸੀਂ ਆਪਣੀ ਐਨਆਈਏ ਦੇ ਲੋਕ ਭੇਜ ਦਿੰਦੇ ਹੋ, ਜਿੱਥੇ ਮਰਜ਼ੀ ਸੀਬੀਆਈ ਜਾ ਸਕਦੀ ਹੈ, ਔਰ ਇਹ ਸਾਰੀਆਂ ਏਜੰਸੀਆਂ ਸਾਈਬਰ ਕ੍ਰਾਈਮ ਦਾ ਇਹ ਮਸਲਾ ਹੈਗਾ, ਸਿੱਧੀਆਂ ਜਾ ਕੇ ਫੜ ਸਕਦੀਆਂ। ਔਰ ਖਾਸ ਕਰਕੇ ਹਰਿਮੰਦਰ ਸਾਹਿਬ ਦਾ ਇਹਦੇ 'ਚ ਰਾਜਨੀਤੀ ਨਹੀਂ ਹੋਣੀ ਚਾਹੀਦੀ। ਦੋਨਾਂ ਸਰਕਾਰਾਂ ਇਹਦੇ 'ਚ ਜ਼ਿੰਮੇਵਾਰ ਹੈ ਔਰ ਕਿਸੇ ਨੂੰ ਕਿਸੇ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ। ਇਹ ਕੋਈ ਹਾਈ ਕੋਰਟ ਨੇ ਜਾਂ ਸਰਕਾਰ ਨੇ ਪਰਮਿਸ਼ਨ ਨਹੀਂ ਦੇਣੀ। ਉਸ ਤੋਂ ਉਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਟੈਰੋਰਿਜ਼ਮ ਹੈ Punjab ਦੇ ਵਿੱਚ, ਸਿੱਧੀ ਐਨਆਈਏ ਬੰਦਾ ਚੱਕ ਕੇ ਲੈ ਜਾਂਦੀ, ਸਿੱਧੀ ਬਾਰਡਰ ਸਿਕਿਉਰਿਟੀ ਫੋਰਸਸ ਦਾ 50 ਕਿਲੋਮੀਟਰ ਦਾ। ਸੋ ਗੱਲ ਬੀਜੇਪੀ ਵਾਲੇ ਰੈਲੇਵੈਂਟ ਕਰਨ ਜਿਹੜੀ ਗੱਲ ਬਣਦੀ ਹੈ। ਇਸ ਥਾਂ ਦੀ ਕਿਸੇ ਨੂੰ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ। ਇਹੋ ਜਿਹੇ ਮਸਲੇ ਤੋਂ ਕੋਈ ਸਾਈਬਰ ਕ੍ਰਾਈਮ ਹੈ, ਇੰਟਰਨੈਸ਼ਨਲ ਲੈਵਲ ਤੋਂ ਸਾਈਬਰ ਕ੍ਰਾਈਮ ਹੈ, ਕਿੱਥੋਂ ਹੋ ਰਿਹਾ, ਉਹਦੇ ਤੇ ਤਾਂ ਕੋਗਨੀਜੈਂਸ ਲੈਣਾ ਹੈ ਕਿਸ ਪ੍ਰਕਾਰ ਦੀ। ਪਰ ਸ਼ਰਮ ਮੈਨੂੰ ਇਸ ਗੱਲ ਦੀ ਹੈ ਕਿ ਦੋਨਾਂ ਸਰਕਾਰਾਂ ਦਾ ਇਸ ਮੁੱਦੇ ਤੇ ਵੀ ਕੋਈ ਤਾਲਮੇਲ ਹੈ ਜਾਂ ਨਹੀਂ ਹੈ ਔਰ ਕਿਉਂ ਤਮਾਸ਼ਾ। ਕਈ ਵਾਰੀ ਤਾਂ ਮੈਨੂੰ ਇਹ ਲੱਗਦਾ ਹੈ ਕਿ ਇਹ ਕੋਈ ਵੱਡੀ ਸਾਜ਼ਿਸ਼ ਦਾ ਵੀ ਅਸੀਂ ਸ਼ਿਕਾਰ ਹੋ ਰਹੇ ਲੱਗਦੇ ਹਾਂ ਕਈ ਵਾਰੀ, ਪਰ ਇਹ ਸਮਾਂ ਆਉਣ ਤੇ ਜ਼ਿਆਦਾ ਬਿਹਤਰੀਨ ਦੱਸਿਆ ਜਾਏਗਾ ਕਿ ਕਿੰਨਾ ਏਜੰਸੀਆਂ ਦਾ ਇਹਦੇ ਪਿੱਛੇ ਹੱਥ ਹੈ। ਸੋ ਇਹ ਵੱਡੀ ਸਾਜ਼ਿਸ਼ ਦਾ ਵੀ Punjab ਸ਼ਿਕਾਰ ਇਹੋ ਜਿਹੀਆਂ ਘਟਨਾ ਕਰਨ ਤੋਂ ਸ਼ਿਕਾਰ ਹੁੰਦਾ ਨਜ਼ਰ ਆਉਂਦਾ ਮੈਨੂੰ।
ਨਹੀਂ ਜੀ, ਜਿਸ ਤਰ੍ਹਾਂ ਦਾ ਇਹ ਸਥਾਨ ਹੈ, ਤੁਹਾਨੂੰ ਲੱਗਦਾ ਇੰਨੇ ਦਿਨ ਲੱਗਣੇ ਚਾਹੀਦੇ ਸੀ ਇਨਵੈਸਟੀਗੇਸ਼ਨ ਨੂੰ?
ਨਾ ਸਰ, 6 ਘੰਟੇ ਨਹੀਂ ਲੱਗਣੇ ਚਾਹੀਦੇ। ਅੱਜ 6 ਦਿਨ ਹੋ ਗਏ।
6 ਦਿਨ ਹੋ ਗਏ ਹੈ ਔਰ ਲਗਾਤਾਰ ਇਹਨਾਂ ਦਾ
ਗੈਰ ਜ਼ਿੰਮੇਵਾਰਾਨਾ ਨਹੀਂ ਸਮਝਦੇ ਦੋਨਾਂ ਦਾ?
ਸਰ, ਜ਼ਿੰਮੇਦਾਰਾਂ ਹੁਣ ਮੈਂ ਤੁਸੀਂ ਗੈਰ ਜ਼ਿੰਮੇਦਾਰਾਂ ਅਗਰ ਮੈਂ ਸ਼ਬਦ ਕਵਾਂਗਾ ਤਾਂ ਅੱਜ ਥੋੜੀ ਗੈਰ ਜ਼ਿੰਮੇਦਾਰਾਂ ਤੁਸੀਂ ਮੰਨੋਗੇ। ਐਦੂ ਘਟਨਾਕ੍ਰਮ ਸਭ ਤੋਂ ਪਹਿਲਾਂ Punjab ਦੇ ਮੁੱਖ ਮੰਤਰੀ ਸਾਹਿਬ ਨੂੰ ਪੁੱਛਿਆ, ਸਾਡੀ ਵੀ ਗਲਤੀ ਹੈ, ਮੇਰੀ ਗਲਤੀ ਹੈ, ਮੈਂ ਲੇਟ ਆਇਆ ਕਿਉਂਕਿ ਮੈਨੂੰ ਉਹਦੇ ਬਾਰੇ, ਪਰ ਔਜਲਾ ਸਾਹਿਬ ਸਾਡੇ
ਮੈਂ ਦੱਸਦਾ ਜੀ, ਦੇਖੋ, ਅਸੀਂ ਜਿੱਦਣ ਇਹਨਾਂ ਦੇ ਧਾਮੀ ਸਾਹਿਬ ਨੇ ਇਹਨਾਂ ਤੋਂ ਪਹਿਲਾਂ ਦੱਸਿਆ ਨਹੀਂ ਜੀ ਕਿਸੇ ਨੂੰ, 2 ਦਿਨ ਤੁਹਾਡਾ ਸੈਸ਼ਨ ਚੱਲ ਰਿਹਾ ਸੀ ਵਿਧਾਨ ਸਭਾ ਦਾ ਔਰ ਬੇਅਦਬੀਆਂ ਦੇ ਸੈਸ਼ਨ ਚੱਲ ਰਿਹਾ ਰਾਜਾ ਜੀ, ਔਰ ਬੇਅਦਬੀਆਂ ਦੇ ਸੈਸ਼ਨ ਦੇ ਉੱਤੇ ਇਹਨਾਂ ਨੇ ਗੱਲ ਦਬਾ ਕੇ ਰੱਖੀ, ਜਦ ਕਿ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਿਹਾ ਗਿਆ ਸੀ ਕਿ ਅੱਜ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸਵਾਲ ਹੈ, ਕੋਈ ਬੰਦਾ ਵੀ ਝੂਠ ਨਹੀਂ ਬੋਲੂਗਾ ਔਰ ਮੁੱਖ ਮੰਤਰੀ ਸਾਹਿਬ ਨੂੰ 100 ਵਾਰ ਦਾ ਪਤਾ ਹੈ ਇੱਥੇ ਆ ਕੁਝ ਹੋ ਰਿਹਾ। ਉਹਨਾਂ ਨੇ 2 ਦਿਨ Punjab ਨੂੰ ਖਰਾਬ ਕਰ ਲਿਆ ਇਸ ਗੱਲ।
ਨਹੀਂ, ਜੇ ਮੁੱਖ ਮੰਤਰੀ ਸਾਹਿਬ ਨੂੰ ਔਜਲਾ ਸਾਹਿਬ ਪਤਾ ਨਹੀਂ ਤਾਂ ਫਿਰ ਕਾਹਦੇ ਮੁੱਖ ਮੰਤਰੀ ਸਾਹਿਬ ਆ? ਉਹਨਾਂ ਤੋਂ ਨਾਲ ਦੀ ਨਾਲ ਕਮਿਸ਼ਨਰ ਨੂੰ
ਪਤਾ ਹੀ ਵਿਧਾਨ ਸਭਾ ਚੱਲਦਾ ਸੀ।
ਉਹਨਾਂ ਦੇ ਅਫੀਸ਼ੀਅਲ ਮੇਲ ਤੇ ਵੀ ਇਹ ਧਮਕੀ ਪਹੁੰਚੀ ਹੈ।
ਦੱਸਣਾ ਚਾਹੀਦਾ ਕਿ ਅੱਜ ਕਿਹੜੀ ਮੇਲ ਆਈ ਹੈ।
ਉਹਨਾਂ ਦੇ ਅਫੀਸ਼ੀਅਲ ਮੇਲ ਤੇ ਵੀ ਇਹ ਧਮਕੀ ਪਹੁੰਚੀ ਹੈ ਸੀਐਮ ਸਾਹਿਬ ਦੇ।
ਕੰਪਲੇਨ ਕੀਤੀ ਹੈ, ਉਸ ਤੋਂ ਬਾਅਦ ਕੰਪਲੇਨ ਕੀਤੀ ਹੈ ਕਿ ਤੁਸੀਂ ਗਲਤ ਬੰਦਾ ਪਕੜਿਆ ਹੋਇਆ, ਅਸੀਂ ਇਹ ਤੁਹਾਡੀ ਗ੍ਰਿਫਤ ਤੋਂ ਬਾਹਰ ਆ, ਤੁਸੀਂ ਸਾਨੂੰ ਪਕੜ ਨਹੀਂ ਸਕਦੇ, ਉਹ ਚੈਲੰਜ ਕਰ ਰਹੇ ਬਾਰ-ਬਾਰ।
ਦੇਖੋ, ਗੱਲ ਇਹ ਹੈ, ਇਹ ਜਿਹੜੀ Punjab ਦੀ ਪੁਲਿਸ ਡਿਟੇਨ ਕਰ ਲਿਆ ਤੇ ਕਿਹਨੂੰ ਫੜ ਲਿਆ, ਗੁੱਟ ਕਿਹਨੇ ਤੋੜਨ ਦੀ ਕੋਸ਼ਿਸ਼ ਕੀਤੀ, ਫੜ ਲਿਆ ਕੋਈ ਹੋਰ, ਕੌਣ ਸੀ ਉਹ ਬੰਦਾ ਮੋਗੇ ਦਾ, ਕੀ ਹੋਇਆ ਉਹਦੇ ਨਾਲ, ਅਲਟੀਮੇਟਲੀ ਅੱਜ ਤੱਕ ਨਹੀਂ ਪਤਾ ਲੱਗਿਆ ਕੀ ਹੋਇਆ। ਮਾਰਨਾ ਕਿਹਨੂੰ ਸੀ, ਐਨਕਾਊਂਟਰ ਕਿਹਦਾ ਹੋ ਗਿਆ, ਕੀ ਨਹੀਂ ਹੋਇਆ, ਅੱਜ ਤੱਕ ਨਹੀਂ ਪਤਾ ਲੱਗਿਆ। ਸੋ ਕਹਿਣ ਦਾ ਮਤਲਬ ਕੌਣ ਬੰਦਾ ਫੜਿਆ, ਕਿਹਨੂੰ ਡਿਟੇਨ ਕੀਤਾ, ਉਹ ਰੱਬ ਜਾਣਦਾ ਜਾਂ Punjab ਦੀ ਪੁਲਿਸ ਜਾਣਦੀ ਹੈ, ਕਿਉਂਕਿ ਮੇਲ ਆਉਣੀ ਬੰਦ ਹੋਣੀ ਚਾਹੀਦੀ ਸੀ ਜੇ ਬੰਦਾ ਸਹੀ ਫੜਿਆ।
ਸਰ, ਤੁਹਾਡੇ ਵੱਲੋਂ ਗੱਲ ਕੀਤੀ ਗਈ ਕਿ 22 ਤਰੀਕ ਨੂੰ ਤੁਸੀਂ ਸੈਂਟਰ ਦੇ ਵਿੱਚ ਮੁੱਦਾ ਚੁੱਕੋਗੇ। ਉਹ ਕਹਿੰਦੇ ਆ ਕਿ Punjab ਕਹੂਗਾ ਤਾਂ ਕੀ ਹੁਣ ਉਹ ਤੁਹਾਡੀ ਗੱਲ ਤੇ ਗੌਰ ਕਰਨਗੇ?
ਨੋ, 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 ਮੈਂ ਕਹਿੰਦਾ ਮੈਂ ਤੁਹਾਨੂੰ ਉਹਦੇ ਪੇਪਰ ਭੇਜੂੰਗਾ, ਉਹਦੀਆਂ ਮਿੰਟਸ ਆਫ the meeting ਹੁੰਦੇ ਆ। ਮੈਂ standing council home affair committee ਦਾ ਮੈਂਬਰ ਹਾਂ, ਜਿਹਦੀ ਬਾਈ ਚਾਂਸ ਮੀਟਿੰਗ 22 ਤਰੀਕ ਨੂੰ ਹੈ।
ਜੀ।
ਇਹ ਨਹੀਂ ਮੈਂ ਨਹੀਂ ਰਖਾਈ, ਉਹ ਕੁਦਰਤੀ ਸਾਡੀ ਸਾਈਬਰ ਕ੍ਰਾਈਮ ਦੀ ਮੀਟਿੰਗ ਹੈ।
ਜੀ।
ਸੋ ਮੈਂ ਉਹਦੇ ਵਿੱਚ ਇਹਨਾਂ ਕੋਲੇ ਜਿਹੜੀ ਲੈਟਰ ਹੈ ਉਹਨੂੰ ਲੈ ਕੇ ਮੈਂ ਉਹ ਚਿੱਠੀ ਰੱਖਾਂਗੇ ਕਿ ਭਾਈ ਇਹਦੇ ਬਾਰੇ ਗੌਰ ਕਰੋ, ਸਾਨੂੰ ਸੈਂਟਰ ਦੱਸੇ, ਇਮੀਡੀਏਟਲੀ ਆਰਡਰ ਕਰੋ।
ਕੀ?
ਖਰੜ ਤੋਂ ਜਿਹੜੇ
ਤੋ ਹੁਣ ਮਾਈਕ ਨਾਲ ਹੀ ਚੁੱਕ ਲਓ, ਮਾਈਕ। ਦਾ ਕੰਮ ਛੋਟਾ ਹੈ ਇਸ ਮੁੱਦੇ ਤੇ, ਇਹ ਬਹੁਤ ਵੱਡਾ।
ਔਜਲਾ ਸਾਹਿਬ, ਇੱਕ ਇਸੇ ਮਸਲੇ ਸਵਾਲ ਲੈ ਲਓ ਕਿ ਜਿਵੇਂ ਇਹ ਧਮਕੀਆਂ ਲਗਾਤਾਰ ਆ ਰਹੀਆਂ ਨੇ, ਸ਼ਾਇਦ ਇੱਕ ਪਾਸੇ ਪੁਲਿਸ ਕਹਿ ਰਹੀ ਹੈ ਕਿ ਇਹ ਕਿਸੇ ਨਾਦਾਨ ਦਾ ਕੰਮ ਹੋ ਸਕਦਾ ਜਾਂ ਕੁਝ ਹੋਰ ਸ਼ਰਾਰਤ ਹੋ ਸਕਦੀ ਹੈ, ਅਜਿਹੇ ਦੇ ਵਿੱਚ ਕੋਈ ਹੋਰ ਫਾਇਦਾ ਚੁੱਕ ਸਕਦਾ, ਕੋਈ ਨੁਕਸਾਨ ਹੋਊਗਾ?
ਨਹੀਂ, ਮੈਂ ਤਾਂ ਕਹਿ ਰਿਹਾ ਹੋ ਸਕਦਾ ਕੋਈ ਪਾਗਲ ਹੋਵੇ, ਨਸ਼ੇੜੀ ਹੋਵੇ, ਨਾਦਾਨ ਹੋਵੇ, ਤੁਸੀਂ ਸਾਹਮਣੇ ਤਾਂ ਲਿਆਓ ਤਾਂ ਹੋ ਸਕਦਾ ਸੀਰੀਅਸ ਐਲੀਮੈਂਟ ਹੋਵੇ ਜੀ, ਹੋ ਸਕਦਾ ਸੀਰੀਅਸ ਐਲੀਮੈਂਟ ਹੋਵੇ।
ਫੇਲੀਅਰ ਕਿਹੜਾ ਸਮਝਦੇ ਹੋ? ਫੇਲੀਅਰ ਕਿਹੜਾ ਸਮਝਦੇ ਹੋ?